ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਤੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦੇ ਇੱਕ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਚਾਰ।
ਠੀਕ ਆ। ਤੇ ਅੱਜ ਫਿਰ ਤਿੰਨ ਗਾਵਾਂ ਤੇ ਦੋ ਮੱਝਾਂ ਨਾ।
ਹਾਂਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਜਿਹੜੀ ਵੈੜ ਆ, ਗੱਬਣ ਜੇ ਵਾਲੀ।
ਇਹ ਗੱਭਣ ਵੀਰ ਜੀ ਵੱਛੀ, ਹਲੇ ਲੈ ਜੂਗੀ ਪੰਜ ਚਾਰ ਦਿਨ, ਹਫਤਾ ਵੀ ਕੱਢ ਸਕਦੀ ਆ।
ਅੱਛਾ, ਠੀਕ ਆ।
ਦੰਦਾਂ ਜਾਂ ਪਹਿਲਾ ਸੂਆ ਵਹਿੜਿਆ।
ਅੱਛਾ, ਪਹਿਲਾ ਸੂਆ।
ਹਾਂਜੀ।
ਥਣ ਬੜਾ ਕਮਾਲ ਦਾ ਇਹਦਾ।
ਥਣ ਬੜਾ ਚੰਗਾ ਲੱਗਾ, ਠੰਡੀ ਧੀਰੀ ਬੜੀ ਆ।
ਠੀਕ ਆ।
ਹਾਂ, ਦੁੱਧ ਵੀਰ ਜੀ ਪੰਦਰਾਂ ਕਿਲੋ ਤੋਂ ਘੱਟ ਕੇ ਦਊਗੀ।
ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ? ਤੋਰੋ ਫਿਰ ਇੱਕ ਵਾਰੀ ਨੂੰ।
ਹਾਂ, ਨਿੱਗਰ ਨੁੱਗਰ ਵੱਛੀ ਇਹਦੀ।
ਥਣ ਇਹਦੇ ਇੱਕ ਵਾਰੀ ਤੁਹਾਨੂੰ ਲੱਗ ਕੇ ਦਿਖਾ ਦਈਏ। ਆਹ ਦੇਖ ਸਕਦੇ ਜੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਉੱਚਾ ਵਾ, ਸਾਂਭੀ ਸੁੰਭੀ ਚੰਗੀ ਆ।
ਕੱਦ ਵਜਨ ਵੇਖੋ ਕਿੱਡਾ ਵੱਛੀ ਦਾ, ਭਲ ਭੁਲ ਮਾਸਾ ਪੈਣ ਡਈ ਜੇ।
ਇਹ ਭਲਾ ਭੁਲਾ ਹਵਾਨੇ ਤੇ ਦਈਆਂ ਵਾ ਪੈਣ। ਆਜੋ ਲੈ ਆਓ ਜੀ। ਤੇ ਕਿੰਨਾ ਕੁ ਮੁੱਲ ਰੱਖੀਏ ਇਹਦਾ ਫਿਰ ਆਪਾਂ?
ਮੁੱਲ ਵੀਰ ਜੀ ਪੰਜਾਹ ਕਰ ਲਈਏ,
ਪੰਜਾਹ ਚੋਂ ਕਰ ਦਈਏ ਕਿ ਮਾਨਤਨ?
ਜਿੰਨਾ ਆਂਦੇ ਕਰ ਦਿੰਦੇ।
ਤਿੰਨ ਹਜ਼ਾਰ ਛੱਡ ਦਈਏ।
ਤਿੰਨ ਛੱਡ ਸੰਤਾਲੀ ਦੇ ਦਈਏ, ਦੋ ਹੋਰ ਛੱਡ ਪੂਰੇ ਪੰਤਾਲੀ ਦੇ ਦਾਂਗੇ, ਉਹ ਚੋਂ ਪੰਜ ਸੌ ਛੋੜ ਕਰ ਦਾਂਗੇ।
ਹਾਂਜੀ। ਅੱਛਾ, ਪੰਤਾਲੀ। ਠੀਕ ਆ। ਤੇ ਉਸ ਤਰ੍ਹਾਂ ਹੈਗੀ ਵੀ ਠੰਡੀ ਧੀਰੀ।
ਠੰਡੀ ਧੀਰੀ ਆ, ਕੁਝ ਨਹੀਂ ਕਹਿੰਦੀ। ਹਾਂ
ਠੀਕ ਆ। ਤੇ ਬਾਕੀ ਪੰਤਾਲੀ ਚ ਮਾਨਤਨ ਕਰ ਦੋਗੇ।
ਹਾਂ, ਛੋੜ ਛਾੜ ਕਰ ਦਾਂਗੇ ਵੀਰ ਜੀ।
ਬਾਕੀ ਇਹ ਆ ਵੀ ਸੂਣ ਤੱਕ ਚੰਗੀ ਤਿਆਰ ਹੋਣੀ ਆ। ਤੇ ਹੁਣ ਜਿਹੜੀ ਇੱਕ ਆਹ ਵਾਲੀ ਆ, ਇਹ ਵੀ ਚੰਗੇ ਖੁੱਲੇ ਹਵਾਨੇ ਦੀ ਮਾਲਕ ਹੈ। ਕਿੰਨਾ ਕੁ ਦੁੱਧ ਚਵਾਈ ਜਾਊ?
ਇਹ ਵੀਰ ਜੀ ਆਪਾਂ ਗਾਂ ਲਈ ਆ ਆਪਣੇ ਪਿੰਡੋਂ ਹੀ, ਦੁੱਧ ਛੱਬੀ ਸਤਾਈ ਕਿਲੋ ਦਿੰਦੀ ਹੈ ਇਹ।
ਹਾਂਜੀ। ਅੱਛਾ,
ਹਾਂ, ਮੰਨ ਲਓ ਦਿਨ ਹਲੇ ਪੂਰੇ ਪੰਦਰਾਂ ਦੇ ਰਹਿੰਦੇ ਆ ਗਿਣਤੀ ਤੇ, ਜੇ ਵੇਗੀ ਠੀਕ ਤੇ ਤਿਆਰ ਕਰਕੇ ਅਗਲੀ ਵੀਡੀਓ 'ਚ ਵੇਚ ਦਾਂਗੇ।
ਇਹ ਤੇ ਜਿੱਦਣ ਤਿਆਰ ਹੋਈ ਇਹਦਾ ਤੇ ਤੁਰਨਾ ਵੀ ਮੁਸ਼ਕਲ ਹੋ ਜਾਣਾ।
ਤੇ ਮੰਨ ਲਓ ਇਹ ਚੋਇਆ ਚੋਇਆ ਵਾਲਾ ਹਿਸਾਬ ਹੈ, ਅਸੀਂ ਵੇਖੀ ਡਿੱਠੀ ਸਾਰਾ ਕੁਝ।
ਅੱਛਾ, ਤੇ ਹੈਗੀ ਵੀ ਕ੍ਰੋਸ 'ਚ ਆ ਇਹਦਾ ਤੇ ਫੈਟ ਵੀ ਚੰਗੀ ਆਈ ਜਾਣੀ ਇਹਦੀ।
ਹਾਂਜੀ ਹਾਂ, ਤੇ ਬਾਕੀ ਥਣ ਭਾਂਡੇ ਵਾਲੀ ਵੇਖੋ ਕਿਸ ਤਰ੍ਹਾਂ ਹੈ ਕਿ ਨਹੀਂ।
ਹਾਂਜੀ ਹਾਂਜੀ।
ਹਾਂ,
ਉਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਖੋਲੋ ਹਾਂ ਫਿਰ ਤੋਰ ਦਈਏ ਕਰੀ ਇਹਨਾਂ ਨੂੰ।
ਅੱਜ ਲੈ ਆ ਵੀਰ ਜੀ। ਬਾਕੀ ਰੰਗ ਰੂਪ ਦੀ ਵੀ ਜਿਹੜੀ ਚੰਗੀ ਆ, ਥੱਲਿਓਂ ਚੰਗੀ ਭਰਨੀ ਆ। ਬਾਕੀ ਗੱਭਣ ਪਸ਼ੂ ਦਾ ਦੁੱਧ ਦਾ ਤੇ ਦਿਨਾਂ ਦਾ ਅੰਦਾਜ਼ਾ ਹੀ ਹੁੰਦਾ ਵਾ, ਉਹ ਤੁਸੀਂ ਆਪਣੀ ਸਮਝਣਾ ਵੇਖਣਾ ਵਾ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਮੁੱਲ ਰੱਖੀਏ?
ਮੁੱਲ ਵੀ ਦੀ ਗਾਂ ਤਾਂ ਸੱਠ ਪੈਂਹਠ ਹਜ਼ਾਰ ਦੀ ਆ, ਬਾਕੀ ਹੁਣ ਸਾਂਭ ਛੱਡ ਕੇ ਦੇ ਦਾਂਗੇ ਆਪਾਂ।
ਹਾਂਜੀ, ਕਿੰਨੇ ਦੀ?
ਮੰਨ ਲਓ ਹਾਂ ਨਾ ਹੀ ਪੰਜਾਹ ਦੀ ਦੇ ਦਈਏ ਹੁਣ।
ਪੰਜਾਹ ਦੀ।
ਹਾਂਜੀ, ਇੱਕੋ ਹਜ਼ਾਰ ਕਰਨੀ ਉਹ ਜੋ ਵੀ ਅੱਜ ਦਾ ਮੁੱਲ ਆ ਇਹ, ਤੇ ਮੁੜ ਕੇ ਤਿਆਰ ਕਰਕੇ ਦਿੱਤੀ ਅਗਲੀ ਵੀਡੀਓ 'ਚ ਫਿਰ ਵੱਧ ਮੁੱਲ ਹੋਊਗਾ।
ਛੋਟ ਛਾਟ ਵਿੱਚੋਂ ਕਰਦੀ। ਅੱਛਾ,
ਹਾਂ, ਗਾਂ ਬੜੀ ਗਰੰਟੀ ਵਾਲੀ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਸੂਈ ਸਵਾਈ ਆ, ਆ ਹਵਾਨਾ ਇਹਦਾ ਆਪਾਂ ਦੇਖ ਸਕਦੇ ਲਾਗੇ ਤੋਂ, ਤੇ ਆਹ ਬੱਚਾ ਜਿਹੜਾ ਇਹਦਾ।
ਠੰਡੀ ਠੰਡੀ ਬੜੀ, ਪਹਿਲਾ ਸੂਆ ਜੇ।
ਠੀਕ ਆ।
ਸੂਆ ਜਿਹਾ ਡਰਦੀ ਆ
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆ ਤੁਹਾਡੇ ਸਾਹਮਣੇ ਵੀਰ ਜੀ, ਕੋ ਬਾਰਾਂ ਚੌਦਾਂ ਦਿਨ, ਪੰਦਰਾਂ ਲਾ ਲੇ ਜੋ ਕੁਝ ਨਹੀਂ ਵੀ।
ਠੀਕ ਹੈ ਜੀ, ਠੀਕ ਹੈ।
ਹਾਂ, ਦੁੱਧ ਇਹਦੇ ਕੋਲ ਬਾਰਾਂ ਕਿਲੋ ਕੰਡੇ ਵਾਲਾ ਜੇ, ਭਾਵੇਂ ਜਿੱਦਾਂ ਮਰਜ਼ੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਜੇ।
ਤੇ ਦੁੱਧ ਕਿੰਨਾ ਤਿਆਰ ਹੈ? ਤਿਆਰ ਜਿਹੜਾ? ਅੱਛਾ,
ਹਾਂਜੀ, ਬਾਕੀ ਸੀਲ ਠੰਡੀ, ਬੰਗਾ ਬੁੰਗਾ ਨਹੀਂ ਜਮਾਂ ਇਸ ਤਰ੍ਹਾਂ ਹੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ ਮੌਕੇ ਤੇ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ। ਬੜਾ ਪਿਆਰਾ ਜਿਹਾ ਫੇਸ ਹੈ ਇਹਦਾ, ਛੋਟਾ ਜਿਹਾ। ਆ ਜਾਓ, ਲੈ ਆਓ ਜੀ, ਲੈ ਜਾ। ਤੇ ਇਹਦਾ ਫਿਰ ਵੀਰ ਜੀ ਕਿੰਨਾ ਕੁ ਮੁੱਲ ਰੱਖੀਏ ਆਪਾਂ?
ਮੁੱਲ ਵੀਰ ਜੀ ਇਹਦਾ ਛੱਤੀ ਹਜ਼ਾਰ।
ਅੱਛਾ, ਤੇ ਕਿੰਨੇ ਦੀ ਦੇਣੀ ਆ?
ਹਾਂਜੀ, ਪੈਂਤੀ ਦੇ ਦਈਏ।
ਪੈਂਤੀ ਹਜ਼ਾਰ ਦੀ ਕਿ ਵਿੱਚੋਂ ਕਰਦੀ ਕੋਈ ਛੋਟ ਛਾੜ?
ਹਾਂਜੀ, ਦੱਸੋ ਜਿੰਨਿਆਂ ਦੇ ਕਰ ਦਾਂਗੇ।
ਦੋ ਹਜ਼ਾਰ ਛੱਡ ਦਈਏ।
ਤੇਤੀ ਦੀ ਬੱਤੀ ਦੇ ਦਾਂਗਾ।
ਅੱਛਾ, ਬੱਤੀ ਹਜ਼ਾਰ ਦੀ। ਠੀਕ ਹੈ ਜੀ। ਤੇ ਹੁਣ ਆਹ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਆਹ ਝੋਟੀ ਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਕਿਹੜੀ ਐ ਨੂੰ?
ਹਾਂਜੀ,
ਤਾਜੀ ਸੂਈ ਆ, ਉਹ ਵੇਖੋ, ਮੰਨ ਲਓ ਹਫ਼ਤੇ ਦੇ ਅੰਦਰ ਬਾਹਰ ਬੱਚਾ। ਹਾਂ,
ਆਹ ਬੱਚਾ ਜਿਹੜਾ ਤਾਜ਼ਾ ਹੀ ਬੱਚਾ ਜਿਹੜਾ ਕੱਟਾ ਆ ਇਹਦੇ ਮਗਰ। ਤੇ ਕਿੰਨਵਾਂ ਸੂਆ ਇਹਦਾ?
ਇਹਦਾ ਵੀਰ ਜੀ ਪਹਿਲਾ ਹੀ ਸੂਆ ਆ।
ਅੱਛਾ,
ਹਾਂਜੀ, ਥੋੜੀ ਜਿਹੀ ਨਾ ਪੱਕ ਕੇ ਸੂਈ ਆ, ਤੇ ਦੁੱਧ ਝੋਟੀ ਕੋਲ ਦਸਾਂ ਤੋਂ ਬਾਹਰ ਆ, ਤਿਆਰ ਭਾਵੇਂ ਜਿੰਨਾ ਟਾਈਮ ਉਹ ਮਰਜ਼ੀ ਚੋਲੇ।
ਠੀਕ ਆ, ਤਿਆਰ ਮੌਕੇ ਤੇ। ਠੀਕ ਆ।
ਹਾਂ,
ਬਾਕੀ ਤਾਜ਼ੀ ਸੂਈ ਆ, ਦੁੱਧ ਜਿਹੜਾ ਦਸ ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨਾ।
ਅੱਜ ਲੈ ਆਇਓ।
ਪੂਰੀ ਪਲੀ ਜੁੜੀ ਹੈ ਮਹੀਂ।
ਬਾਕੀ ਥੱਲਿਆਂ ਵੀ ਚੰਗੀ ਬਣੀ ਆ ਤੇ ਉਤਰ ਇਹ ਕਿ ਚਲੋ ਰਾਜੀ ਰੂਜੀ ਸਾਂਭੀ ਸਾਂਭੀ ਚੰਗੀ ਆ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖੀਏ ਆਪਾਂ?
ਮੁੱਲ ਵੀਰ ਜੀ ਇਹਦਾ ਹੈਗਾ ਜੇ ਅੱਸੀ ਹਜ਼ਾਰ, ਪਝੱਤਰ ਦੇ ਦਈਏ।
ਅੱਛਾ, ਪਝੱਤਰ ਹਜ਼ਾਰ ਦੀ ਕਿ ਹਜ਼ਾਰ ਦੋ ਹਜ਼ਾਰ ਛੱਡ ਦਈਏ ਵਿੱਚ ਹੋਰ?
ਹਾਂਜੀ, ਛੱਡ ਦਿੰਨੇ ਆ, ਪੂਰੇ ਬਹੱਤਰ ਦੀ ਦੇ ਦਈਏ।
ਕਿੰਨੇ ਦੀ?
ਹਾਂ ਨਾ, ਉਹ ਚੋਂ ਛੋੜ ਹੀ ਕਰਾਂਗੇ।
ਅੱਛਾ, ਬਹੱਤਰ, ਠੀਕ ਆ।
ਹਾਂਜੀ, ਦੁੱਧ ਦਸ ਕਿਲੋ ਇੱਥੇ ਜਿੰਨੇ ਟਾਈਮ ਮਰਜ਼ੀ ਕੋ ਮਿਲ ਲੇ ਸਾਡੇ ਕੋਲ, ਤਸੱਲੀ ਕਰਕੇ ਖੜੇ ਆਪਣੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ? ਠੀਕ ਠੀਕ ਹੈ ਜੀ।
ਹਾਂਜੀ, ਬਾਕੀ ਚਵਾਈ ਚੂਈ ਇੱਕ ਨੰਬਰ ਹੋਊਗੀ।
ਤੇ ਥਣ ਵੀ ਚੰਗਾ ਦੂਰ ਦੂਰ ਜਿਹੜਾ ਇਹਦੇ ਲੱਗਾ ਵਾ।
ਹਾਂ,
ਤੇ ਹੁਣ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ।
ਇਹ ਝੋਟੀ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਉਦਣ ਹੀ ਸੂਈ ਸੀ।
ਹਾਂਜੀ, ਠੀਕ ਆ।
ਇਹਦੇ ਨਾਲ ਬੱਚੇ ਨੇ ਦੁੱਧ ਨਹੀਂ ਪੀਤਾ, ਉਹ ਮਰ ਗਿਆ ਹੈ।
ਅੱਛਾ, ਠੀਕ ਆ।
ਪਿਛਲੀ ਵੀਡੀਓ ਕੋ ਕੱਢ ਕੇ ਚੈੱਕ ਕਰ ਲੈ, ਉਦਣ ਹੀ ਸੂਈ ਜਦੋਂ ਆਪਾਂ ਪਾਈ ਆ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਹਾਂਜੀ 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 ਹਾਂਜੀ,
ਤੇ ਹੁਣ ਦੁੱਧ ਇਹਦੇ ਕੋਲ ਮਤਲਬ ਨੌ ਕਿਲੋ ਠੰਡਾ ਲੀਟਰ ਵਾਲਾ, ਤੇ ਪਹਾੜੇ ਦੇ ਅਸੀਂ ਚੋਂਦੇ ਜੇ, ਕੋਈ ਟੀਕਾ ਨਹੀਂ ਕੁਛ ਨਹੀਂ।
ਠੀਕ ਆ। ਇਹ ਪਿਛਲੀ ਵੀਡੀਓ 'ਚ ਬੱਚਾ ਵੀ ਸਾਰਾ ਕੁਝ।
ਪਿਛਲੀ ਵੀਡੀਓ ਦਾ ਇਹਨੂੰ ਨੌ ਤੋਂ ਦਸ ਦਿਨ ਸੂਈ ਨੂੰ ਹੋਏ ਹੋਣਗੇ।
ਠੀਕ ਆ।
ਜਿਹੜਾ ਮਰਜ਼ੀ ਕੱਢ ਕੇ ਵੀਰ ਵੀਡੀਓ ਦੇ ਵਿੱਚ ਵੇਖ ਲੈ।
ਬੱਚਾ ਉਦੋਂ ਮੇਰਾ ਥੋੜਾ ਜਿਹਾ ਢਿੱਲਾ ਹੀ, ਦੁੱਧ ਦੁੱਧ ਨਹੀਂ ਚੁੰਗਦਾ।
ਢਿੱਲਾ ਸੀ ਤੇ ਉਹ ਮੰਨ ਲਓ ਦੁੱਧ ਨਹੀਂ ਚੁੰਗਿਆ ਉਹਨੇ।
ਠੀਕ ਆ।
ਹਾਂਜੀ, ਤੁਸੀਂ ਵੀ ਉਦੋਂ ਕਹਿਣ ਡਿਆ ਨਾ ਵੀ ਬੱਚਾ ਸਾਂਭਿਓ, ਅਸੀਂ ਤੇ ਵਾਹ ਬੜੀ ਲਾਈ ਪਰ ਨਹੀਂ ਉਹ ਬਚਿਆ ਨਹੀਂ ਆ।
ਹਾਂਜੀ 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 ਹਾਂਜੀ।
ਹਾਂ, ਤੇ ਦੁੱਧ ਨੂੰ ਇਹਦੇ ਕੋਲ ਨੌ ਕਿਲੋ ਜੇ ਤੇ ਚੌਗੀ ਮੂੰਹੋਂ ਜੇ, ਦੰਦ ਚੈੱਕ ਕਰਕੇ ਪੱਕਾ ਦੁੱਧ ਨੌ ਕਿਲੋ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ ਜਿੱਦਾਂ ਮਰਜ਼ੀ ਕੋਈ।
ਪੱਕਾ ਦੁੱਧ ਹੈਗਾ ਨੌ ਲੀਟਰ। ਤੇ ਬਾਕੀ ਕੱਦ ਕਾਠ ਵੀ ਚੰਗਾ ਵਾ। ਬਾਕੀ ਇਹ ਆ ਕਿ ਪਿਛਲੇ ਪਹਾੜੇ ਤੇ ਮਿਲਦੀ ਆ ਤੇ ਪਿਛਲੀ ਵੀਡੀਓ 'ਚ ਬੱਚਾ ਜਿਹੜਾ ਇਹਦਾ ਹੈਗਾ ਸੀ, ਕਿਸੇ ਵੀ ਨੇ ਉਹ ਵੀ ਵੇਖਣੀ ਹੋਵੇ ਤੇ ਵੇਖ ਸਕਦਾ ਵਾ।
ਤੇ ਪਹਾੜੇ ਤੋਂ ਮਿਲਦੀ
ਉਹ ਤਾਂ ਤਾਜ਼ੀ ਸੂਈ ਸੀ ਅਜੇ ਬਿਲਕੁਲ ਹੀ, ਇੱਕ ਇੱਕ ਦੋ ਦਿਨ ਹੋਈ ਸੀ ਸੂਈ ਨੂੰ ਬਸ। ਅੱਜ ਲੈ ਆਓ। ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ ਵੀਰ ਜੀ?
ਮੁੱਲ ਵੀ ਵੀ ਝੋਟੀ ਤੇ ਮੰਨ ਲਓ ਬੱਚਾ ਹੋਵੇ ਤੇ ਭਾਵੇਂ ਸੱਤਰ ਪਝੱਤਰ ਜਿੰਨੇ ਮਰਜ਼ੀ ਵੇਚ ਦੋ, ਦੁੱਧ ਵੀ ਚੰਗਾ ਝੋਟੀ ਕੋ।
ਹਾਂਜੀ,
ਹੁਣ ਆਪਾਂ ਹਾਂ ਨਾ ਜਿਹੜੀ ਸੱਠ ਚੋਂ ਦੋ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ। ਠੀਕ ਆ।
ਹਾਂਜੀ, ਅਠਵੰਜਾ ਚਲੋ ਹੈਂ ਅਠਵੰਜਾ ਹੀ ਦੇ ਦਾਂਗੇ।
ਤੇ ਬਾਕੀ ਛੋਟ ਛਾਟ ਮੌਕੇ ਦੇ ਵਿੱਚ।
ਛੋੜ ਮੌਕੇ ਤੇ ਚਲੋ ਪੰਜ ਸੌ ਰੁਪਇਆ ਛੋੜ ਕਰਦਾ, ਬਹੁਤੀ ਨਹੀਂ ਜੇ ਹੋਣੀ ਇਹਦੇ ਵਿੱਚੋਂ।
ਅੱਛਾ,
ਹਾਂ, ਮੰਨ ਲਓ ਅਸੀਂ ਝੋਟੀ ਆਪ ਵੀ ਮਹਿੰਗੀ ਲਈ ਆ।
ਠੀਕ ਠੀਕ।
ਹਾਂਜੀ,
ਬਾਕੀ ਇਹ ਆ ਵੀ ਇਹਦੇ ਕੋਲ ਪਿਛਲੀ ਵੀਡੀਓ ਕੱਢ ਕੇ ਵੇਖ ਲੈਣਾ ਚੰਗੇ।
ਪਿਛਲੀ ਵੀਡੀਓ ਤੋਂ ਕੱਢ ਕੇ ਵੇਖ ਲੈ, ਬੱਚਾ ਬੱਚਾ ਸਾਰਾ ਕੁਝ ਵੇਖ ਲੈ, ਉਦਣ ਹੀ ਸੂਈ, ਤੁਹਾਨੂੰ ਵੀ ਪਤਾ। ਤੇ ਹੁਣ ਅਸੀਂ ਪਹਾੜੇ ਦੇ ਨੂੰ ਚੋਂਦੇ ਜੀ,
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਵੀ ਪਸ਼ੂ ਕਿਸੇ ਨੇ ਖੜਨਾ, ਇੱਥੋਂ ਹੀ ਤਸੱਲੀ ਕਰਕੇ ਆਣਾ, ਵੇਖ ਚਾਖ ਕੇ ਆਪਣੀ ਸਮਝਣਾ ਫਿਰ।
ਤਸੱਲੀ ਕਰ ਲੈ ਜਿੰਨੇ ਟਾਈਮ ਮਰਜ਼ੀ ਕਰ ਲੈ। ਹਾਂਜੀ ਹਾਂਜੀ, ਜਿਹੜਾ ਨਹੀਂ ਵੀਰ ਆ ਸਕਦਾ ਸਾਡੇ ਕੋਲ ਵੀਡੀਓ ਕਾਲ ਦੇ ਚਵਾ ਲੈ।
ਠੀਕ ਹੈ ਜੀ। ਬਾਕੀ ਗੱਭਣਾ ਇੱਥੇ ਪਾਸ ਕਰਕੇ ਖੜੋ ਤੇ ਸੂਈਆਂ ਦੀ ਇੱਥੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਵੀਡੀਓ ਵੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।